ਕੀ ਤੁਹਾਡੇ ਗੋਡੇ ਮੋਢੇ ਦੁਖਦੇ ਹਨ? ਹੱਡੀਆਂ ਤੇ ਜੋੜਾਂ ਵਿੱਚ ਦਰਦ ਰਹਿੰਦਾ ਹੈ? ਚੂਕਣਾ ਦੁਖਦਾ ਹੈ ਜਾਂ ਕੁਝ ਹੋਰ? ਤੁਸੀਂ ਵੱਡੇ ਅਤੇ ਮਹਿੰਗੇ ਹਸਪਤਾਲਾਂ ਵਿੱਚ ਇਲਾਜ ਕਰਵਾ ਚੁੱਕੇ ਹੋ, ਤੁਹਾਨੂੰ ਕੋਈ ਆਰਾਮ ਨਹੀਂ ਆਇਆ। ਹੁਣ ਤੁਹਾਨੂੰ ਦੂਰ ਜਾਣ ਦੀ ਕਿਤੇ ਵੀ ਲੋੜ ਨਹੀਂ। ਤੁਹਾਨੂੰ ਬਿਲਕੁਲ ਤੁਹਾਡੇ ਨੇੜੇ ਬਹੁਤ ਹੀ ਸਸਤਾ ਅਤੇ ਹੱਥ ਦੀ ਕਲਾ ਨਾਲ ਡਾਕਟਰ ਰਾਜਵੀਰ ਸਿੰਘ ਗੰਗਾਨਗਰ ਵਾਲਿਆਂ ਤੋਂ ਇਲਾਜ ਮਿਲੇਗਾ, ਜੋ ਪਿਛਲੇ 10 ਸਾਲਾਂ ਤੋਂ ਹੁਣ ਤੱਕ ਹਜ਼ਾਰਾਂ ਮਰੀਜ਼ਾਂ ਨੂੰ ਸਹੀ ਕਰ ਚੁੱਕੇ ਹਨ। ਉਹਨਾਂ ਨੂੰ ਮਿਲਣ ਦਾ ਪਤਾ ਹੈ ਪਿੰਡ ਬਾਮ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ। ਉਹਨਾਂ ਦਾ ਫੋਨ ਨੰਬਰ 9784998615। ਇੱਕ ਵਾਰ ਉਹਨਾਂ ਦਾ ਫੋਨ ਨੰਬਰ ਫਿਰ ਨੋਟ ਕਰ ਲਓ, 9784998615। ਪਿੰਡ ਬਾਮ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਅਬੋਹਰ ਰੋਡ ਤੇ ਸਥਿਤ ਹੈ।
ਸਰ, ਕੀ ਨਾਮ ਆ ਆਪਣਾ ਜੀ?
ਡਾਕਟਰ ਰਾਜਵੀਰ।
ਕੀ ਆਪਾਂ ਸਪੈਸ਼ਲ ਕਰਦੇ ਹਾਂ ਜਿਹੜਾ ਮਰੀਜ਼ਾਂ ਨੂੰ ਇੱਥੇ ਤੁਸੀਂ ਸੇਵਾ ਦੇ ਰਹੇ ਹੋ?
ਗੋਡਿਆਂ ਦਾ, ਚੂਲਿਆਂ ਦਾ, ਕਮਰ ਦਰਦ ਦਾ, ਕਹਿਣ ਵੀ ਆਪਰੇਸ਼ਨ ਹੀ ਹੋਊਗਾ, ਇਸ ਤੋਂ ਬਾਅਦ ਬਿਨਾਂ ਕੋਈ ਹੱਲ ਨਹੀਂਗਾ।
ਹਾਂਜੀ। ਹਾਂਜੀ। ਹਾਂਜੀ।
ਆਪਣੇ ਕੋਲ ਦੋ ਵਾਰੀ ਜਾਂ ਤਿੰਨ ਵਾਰੀ ਆਉਣ ਨਾਲ ਆਪਰੇਸ਼ਨ ਤੋਂ ਬਿਨਾਂ ਹੱਲ ਹੈ ਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਹੱਡੀਆਂ ਦਾ, ਜੋੜਾਂ ਦਾ?
ਇਹ 10 ਸਾਲ ਹੋ ਗਏ, 10 ਸਾਲ ਹੋ ਗਏ।
ਪਹਿਲਾਂ ਕਿੱਥੇ ਸੇਵਾ ਨਿਭਾਉਂਦੇ ਹੋ?
ਸ੍ਰੀ ਗੰਗਾਨਗਰ, ਰਾਜਸਥਾਨ।
ਕਿੱਥੋਂ ਤੱਕ ਦੇ ਮਰੀਜ਼ ਤੁਹਾਡੇ ਕੋਲ ਆਏ ਆ ਜਿਨ੍ਹਾਂ ਨੂੰ ਕੋਈ ਫਾਇਦਾ ਹੋਇਆ?
ਇਹ ਗੋਇੰਦਵਾਲ ਸਾਹਿਬ ਤੋਂ ਆਏ ਹੋਏ ਹਨ।
ਹਾਂਜੀ।
ਗੋਇੰਦਵਾਲ, ਅੰਮ੍ਰਿਤਸਰ, ਫਿਰੋਜ਼ਪੁਰ, ਹੁਸ਼ਿਆਰਪੁਰ, ਇੱਧਰੋਂ ਆ ਰਹੇ ਹੈ। ਇਹ ਇਸ ਟਾਈਮ ਬਾਮਾ ਪਿੰਡ ਹੈ।
ਇਹ ਕਿੱਥੇ ਰਹਿ ਗਿਆ ਬਾਮਾ ਪਿੰਡ?
ਇਹ ਪੰਜਾਬ ਚ ਪੰਨੀ ਵਾਲਾ ਮੁਕਤਸਰ ਰੋਡ ਤੇ, ਅਬੋਹਰੋਂ ਜਿਹੜਾ ਮੁਕਤਸਰ ਰੋਡ ਆਉਂਦੀ ਹੈ, ਪੰਨੀ ਵਾਲਾ ਵਾਇਆ, ਉਸ ਰੋਡ ਤੇ।
ਰੋਜ਼ਾਨਾ ਬੈਠਦੇ ਇੱਥੇ?
ਹਾਂਜੀ, ਬੁੱਧਵਾਰ ਛੁੱਟੀ ਹੁੰਦੀ ਹੈ। ਹਾਂਜੀ।
ਡਾਕਟਰ ਸਾਹਿਬ, ਤੁਸੀਂ ਇਹੋ ਜਿਹੇ ਜਿਹੜੇ ਕਿਹੜੇ ਮਰੀਜ਼ ਤੁਸੀਂ ਸਪੈਸ਼ਲ ਦੱਸੋ ਵੀ ਜਿਨ੍ਹਾਂ ਦੇ ਹਾਲਾਤ ਬੁਰੇ ਸੀ, ਕੋਈ ਕਿਸੇ ਨੇ ਜਵਾਬ ਦਿੱਤਾ ਹੋਵੇ, ਤੁਸੀਂ ਕਹਿ ਰਹੇ ਹੋ ਡਾਕਟਰਾਂ ਨੇ ਜਵਾਬ ਦਿੱਤਾ, ਜਾਂ ਤੁਸੀਂ ਆਪਦੀ ਵਿਧੀ ਨਾਲ ਉਹਨੂੰ ਸਹੀ ਕੀਤਾ?
ਹੁਣ ਇਹ ਨਾਮ ਤਾਂ ਮੇਰੇ ਯਾਦ ਨਹੀਂ ਹੈ, ਕਿਉਂ ਨਾਮ ਮੈਂ ਨੋਟ ਨਹੀਂ ਕਰਦਾ। ਬਾਕੀ ਘੱਟੋ ਘੱਟ ਇਸ ਪਿੰਡ ਦੇ ਵਿੱਚ ਵੀ ਮਰੀਜ਼ ਮੈਂ ਬਹਾਲ ਕਰ ਚੁੱਕਿਆ 10 ਦਿਨਾਂ ਦੇ ਵਿੱਚ ਵਿੱਚ।
ਠੀਕ ਹੈ।
10-15 ਦਿਨਾਂ ਦੇ ਵਿੱਚ ਵਿੱਚ ਇਹਦੇ ਪਿੰਡ 'ਚ ਵੀ ਬਹਾਲ ਕਰ ਸਕਿਆ। ਕਿਉਂ ਨਾ ਮੈਂ ਨਾਮ ਨੋਟ ਕਰਾਂ, ਨਾ ਕੋਈ ਹੋਰ। ਅਗਲੇ ਨੂੰ ਕਹੇ ਦੋ ਵਾਰੀ ਆਓ, ਤਿੰਨ ਵਾਰੀ ਆਓ, ਅਗਲੇ ਦਾ ਫਾਇਦਾ ਹੋ ਜਾਂਦਾ ਹੈ ਤੇ ਨਾਲ ਹੀ ਛੁੱਟੀ ਦੇ ਦੇ, ਜਾਓ ਤੁਸੀਂ।
ਇਹ ਜਿਹੜੀ ਮੈਡੀਸਨ ਵਗੈਰਾ ਦਿੰਦੇ ਹੋ ਜਾਂ?
ਨਹੀਂ, ਕੋਈ ਆਪਾਂ ਆਪਦੇ ਹੱਥ ਦੀ ਕਲਾਕਾਰੀ ਕਰਨ ਨਾਲ ਹੀ ਸੈੱਟ ਕਰਦੇ ਹਾਂ।
ਜਿਹੜੀ ਉਹਦੀ ਵਿਧੀ ਕੀ ਹੁੰਦੀ ਹੈ ਤੁਹਾਡਾ, ਮੰਨ ਲਓ ਕਿੰਨੇ ਚਿਰ ਤੱਕ ਇਲਾਜ ਹੁੰਦਾ ਹੈ?
ਯਾਨੀ ਕਿ ਜਦ 10 ਸਾਲਾਂ ਦੀ ਪ੍ਰੋਬਲਮ ਹੋਏ ਤਾਂ ਤਿੰਨ ਵਾਰੀ ਜਾਂ ਚਾਰ ਵਾਰੀ ਚ ਹੱਲ ਹੋ ਜਾਂਦਾ ਹੈ।
ਅੱਛਾ ਜੀ।
ਜੇ ਉੱਪਰ ਜ਼ਿਆਦਾ ਟਾਈਮ ਹੋਵੇ ਤਾਂ ਜ਼ਿਆਦਾਤਰ ਪੰਜ ਵਾਰੀ ਆਉਣਾ ਪੈ ਜਾਂਦਾ, ਛੇ ਵਾਰੀ ਵੀ ਆਉਣਾ ਪੈ ਸਕਦਾ, ਬਸ ਇਸ ਤੋਂ ਉੱਤੇ ਜ਼ਿਆਦਾ ਟਾਈਮ ਨਹੀਂ ਆਉਣਾ ਪੈਂਦਾ। ਯਾਨੀ ਕਿ 4 ਦਿਨਾਂ 'ਚ 4 ਦਿਨਾਂ ਬਾਅਦ ਸੱਦਦੇ ਹਾਂ।
ਤੁਸੀਂ ਦੱਸ ਰਹੇ ਹੋ ਵੀ ਤੁਸੀਂ ਗੋਡਿਆਂ ਦਾ ਜ਼ਿਆਦਾ ਕਰਦੇ ਹੋ।
ਗੋਡਿਆਂ ਦਾ।
ਹੱਡੀਆਂ 'ਚ ਤਾਂ ਕਿਹੜਾ ਕਿਹੜੇ ਆ ਜਾਂਦੇ ਆ ਜੀ ਆਮ ਕੋਈ ਗਰੀਬ?
ਮਣਕਿਆਂ ਦਾ ਆ ਗਿਆ, ਬਾਂਹ ਦਾ ਆ ਗਿਆ, ਯਾਨੀ ਕਿ ਸਰੀਰ ਦਾ ਕੋਈ ਵੀ ਅੰਗ ਹੈ, ਤਾਂ ਕੋਈ ਵੀ ਟੁੱਟਿਆ ਭੱਜਿਆ ਹੋਵੇ, ਮੈਂ ਕਰਦਾ ਆਪਦੀ ਹੱਥ ਦੀ ਕਲਾਕਾਰੀ ਨਾਲ ਹੈ। ਤੇ ਮੈਡੀਸਿਨ ਵਗੈਰਾ ਤਾਂ ਬਿਲਕੁਲ ਹੀ ਨਹੀਂ ਹੈ।
ਠੀਕ ਹੈ।
ਠੀਕ ਹੈ।
ਉਹਦੇ 'ਚ ਜਿਵੇਂ ਤੁਸੀਂ ਦੱਸਦੇ ਹੋ ਕਿ ਵੀ ਕਿਸੇ ਦੇ ਹੁੰਦਾ ਵੀ ਇਹ ਜਿੱਦਾਂ ਆਹ ਚੀਜ਼ਾਂ ਹੁੰਦੀਆਂ, ਇਕੱਠੀਆਂ ਹੋ ਜਾਂਦੀਆਂ।
ਹੋ ਜਾਂਦੀ ਹੈ ਸੈੱਟ।
ਮੋਢੇ ਵਗੈਰਾ ਵੀ ਇਕੱਠੇ ਹੋ ਜਾਂਦੇ।
ਸੈੱਟ ਹੋ ਜਾਂਦੇ ਆ।
ਵੀ ਸਰਵਾਈਕਲ ਦਾ ਵੀ ਇਹਦੇ 'ਚ?
ਸਰਵਾਈਕਲ ਦਾ ਵੀ ਹੈ, ਗੋਡਿਆਂ ਦਾ ਵੀ ਹੈ, ਇਹ ਨਾੜ ਬਲੋਕ ਹੈ ਉਹਦਾ ਵੀ ਹੈ, ਚੂਲੇ ਚੋਂ ਜਿਹੜਾ ਦਰਦ ਚੱਲਦਾ ਹੈ ਉਸ ਦਾ ਵੀ ਹੈ। ਉਹ ਹੈ ਸਾਰੀ ਹੱਥ ਦੀ ਕਲਾਕਾਰੀ।
ਠੀਕ ਹੈ।
ਯਾਨੀ ਕਿ ਹੋਰ ਯਾਨੀ ਨਾ ਕੋਈ ਟੀਕਾ, ਨਾ ਕੋਈ ਹੋਰ ਉਹ ਸਿਸਟਮ ਨਹੀਂ ਹੈ।
10 ਸਾਲ ਹੋ ਗਏ ਤੁਹਾਨੂੰ ਕੰਮ ਕਰਦੇ।
ਹਾਂਜੀ।
ਪਹਿਲਾਂ ਰਾਜਸਥਾਨ ਦੇ ਵਿੱਚ ਤੁਸੀਂ ਸੇਵਾ ਨਿਭਾਉਂਦੇ।
ਹਾਂਜੀ।
ਹੁਣ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਬਾਮ।
ਬਾਮ ਚ।
ਨਾਮ ਜੀ?
ਕਿੱਥੋਂ ਆਏ ਹੋ?
ਅਸੀਂ ਗੋਇੰਦਵਾਲ ਸਾਹਿਬ ਤੋਂ ਆਏ ਜੀ।
ਪਹਿਲਾਂ ਵੀ ਆਏ ਡਾਕਟਰ ਸਾਹਿਬ ਕੋਲ?
ਨਹੀਂ ਜੀ, ਪਹਿਲਾਂ ਆਏ, ਸਾਨੂੰ ਹੋ ਗਿਆ ਇੱਕ ਮਹੀਨਾ ਹੋਇਆ ਨੂੰ।
ਠੀਕ ਹੈ।
ਤੇ ਸਾਨੂੰ ਵੀ ਇਦਾਂ ਇਹਨਾਂ ਦੀ YouTube ਤੋਂ ਵੇਖਿਆ ਸੀ ਤੇ ਦੱਸ ਪਈ ਤੇ ਤਾਂ ਆਏ ਜੀ।
ਕੋਈ ਅਸਰ ਪਿਆ ਲੱਗਦਾ?
ਹਾਂਜੀ।
ਪਿਆ?
ਹਾਂਜੀ।
ਕੀ ਉਧਰ ਵੀ ਤੁਸੀਂ ਕੈਂਪ ਰਖਾਇਆ ਮਾਝੇ?
ਇਹ ਮਾਝੇ ਦੇ ਵਿੱਚ ਰਖਾਉਣਾ ਜੀ, ਰਖਾਇਆ ਨਹੀਂ ਜੀ।
ਅੱਛਾ।
ਹਾਂਜੀ।
ਦਿਨ ਵਾਰ ਅਜੇ ਵੀ ਤੈਅ ਕੀਤਾ?
ਅਜੇ ਅੱਜ ਤੈਅ ਕਰਦੇ ਆ ਜੀ, ਕਰਨਾ ਤੈਅ। ਹਾਂਜੀ, ਬੁੱਧਵਾਰ ਦਾ ਕਹਿ ਰਹੇ ਆ। ਹਾਂਜੀ।
ਗੁਰਦੁਆਰੇ ਦਾ ਨਾਮ ਦੱਸ ਦਿਓ।
ਜਿਹੜਾ ਤੁਸੀਂ ਪੇਸ਼ੈਂਟ ਲੈ ਕੇ ਆਉਂਦੇ ਸੀ, ਉਹਨਾਂ ਨੂੰ ਕੀ ਪ੍ਰੋਬਲਮ ਸੀ?
ਉਹਨਾਂ ਨੂੰ ਮਣਕਿਆਂ ਦੀ ਵੀ ਹੀ ਵਾਹਵਾ ਹੀ ਆਉਂਦੇ ਆ ਸਾਡੇ ਜੀ ਉੱਥੋਂ ਹੀ। ਹਾਂਜੀ, 7-8 ਪੇਸ਼ੈਂਟ ਵਾ। ਕਿਸੇ ਨੂੰ ਕੋਈ ਮਣਕੇ ਦੀ, ਕਿਸੇ ਨੂੰ ਗੋਡਿਆਂ ਦੀ, ਇਦਾਂ ਹੀ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਸਾਨੂੰ ਕਿਸੇ ਨੂੰ ਅਜੇ 2 ਹਫ਼ਤੇ ਹੋਏ ਆ, ਕਿਸੇ ਨੂੰ 3, ਇਦਾਂ ਹੀ ਹੈ, ਜਿਵੇਂ ਜਿਵੇਂ ਦੱਸ ਪੈਂਦੀ ਆ। ਇਹ ਜੀ ਬੀਬੀ ਭਾਨੀ ਗੁਰਦੁਆਰਾ ਸਾਹਿਬ, ਇਹ ਪੁਰਾਣਾ ਬੱਸ ਸਟੈਂਡ ਜਿੱਥੇ ਵੱਜਦਾ ਹੈ। ਹਾਂਜੀ।
ਦਿਨ ਵਾਰ ਕੀ?
ਇਹ ਬੁੱਧਵਾਰ ਜੀ, ਹਰ ਬੁੱਧਵਾਰ ਆਇਆ ਕਰਨਗੇ ਜੀ।
ਤਰੀਕ ਹਰ ਬੁੱਧਵਾਰ?
ਹਾਂਜੀ, ਹਰ ਬੁੱਧਵਾਰ ਆਪਣੇ ਕੋਲ।
ਪਹਿਲਾ ਜਿਹੜਾ 31 ਤਰੀਕ ਨੂੰ ਆ?
ਹਾਂਜੀ, ਪਹਿਲਾ 31 ਨੂੰ।
ਠੀਕ ਹੈ।